ਨਾ ਮਾਪਰਾ ਦੇ ਗਿੱੱਦਾ ਕੀ ਹੋ ਰਿਹਾ ਤੁਸੀਂ ਮੇਰਾ ਨਾਮ ਮੋਨਿਕਾ ਰਾਣੀ ਹੈ ਜੀ ਸਤਿ ਸ਼੍ਰੀ ਅਕਾਲ ਸਾਰੇ ਸ਼ਹਿਰ ਵਾਸੀਆਂ ਨੂੰ ਜੀ ਆਪਾਂ ਫੰਕਸ਼ਨ ਕਰਵਾ ਰਹੇ ਹਾਂ ਜੀ ਸ਼ਹਿਰ ਵਾਸੀਆਂ ਵਾਸਤੇ ਤੀਆਂ ਤੀਜ ਦੀਆਂ ਕਦੋਂ ਜੀ 19 ਜੁਲਾਈ ਨੂੰ ਦਿਨ ਸ਼ਨੀਵਾਰ ਰਾਇਲ ਇੰਡ ਦੇ ਵਿੱਚ ਕੀ ਸਮਾਂ ਕੀ ਹੋਏਗਾ ਸਵੇਰ 11:00 ਤੋਂ ਲੈ ਕੇ ਸ਼ਾਮੀ 6:00 ਵਜੇ ਤੱਕ ਹੋਏਗਾ ਜਿੰਨੇ ਵਿੱਚ ਲੇਡੀਜ਼ ਨੂੰ ਪ੍ਰੋਪਰਲੀ ਇੰਜੋਇਮੈਂਟ ਮਿਲੇਗੀ ਖਾਣ ਪੀਣ ਦਾ ਵੀ ਸਭ ਕੁਝ ਹੋਏਗਾ ਲਾਈਵ ਢੋਲ ਹੋਏਗਾ ਗਿੱੱਦਾ ਬੋਲੀਆ ਜੋ ਵੀ ਉਹਨਾਂ ਦਾ ਫੰਕਸ਼ਨ ਹੁੰਦਾ ਲੇਡੀਜ਼ ਦਾ ਉਹ ਸਭ ਫੁੱਲ ਇੰਜੋਇਮੈਂਟ ਮਿਲੇਗੀ ਉਹਦੇ ਵਿੱਚ ਐਂਟਰੀ ਖੁੱਸ ਗਈ ਹੈ ਹਾਂਜੀ ਉਹਦੇ ਵਿੱਚ 550 ਰੁਪਏ ਐਂਟਰੀ ਟਿਕਟ ਆ 550 ਰੁਪਏ ਪਰ ਪਰਸਨ ਲੱਗੇਗੀ ਜੀ ਮੈਂ ਇਹ ਨਾ ਕਿਹਣਾ ਚਾਹੂੰਗੀ ਬਸ ਇਹ ਜੀ ਸਾਰੇ ਤੁਸੀਂ ਆਈ ਹੋ ਐਨਜੋਏ ਕਰਿਓ ਹੋਰ ਅਣੀ ਉਹ ਕਿ ਨਾਮ ਆਪਾਂ ਮੇਰਾ ਨਾਮ ਮੀਤਪਲ ਗੋਰਾ ਠੀਕ ਹੈ ਆਪਣੇ ਜੋ ਤੀਆਂ ਤੀਸ ਦੀਆਂ ਦਾ ਫੰਕਸ਼ਨ ਰਾਇਲਿੰ ਦੇ ਵਿੱਚ ਕਰਵਾ ਰਿਆ ਜੋ ਫੰਕਸ਼ਨ ਕਰਵਾ ਰਿਆ ਉਹ ਆਪਣੇ ਮਨਪ੍ਰੀਤ ਕੋਰ ਮੈਮ ਜਿਹੜੇ ਕਿ ਹਰ ਸਾਲ ਇਸ ਫੰਕਸ਼ਨ ਨੂੰ ਜਿਵੇਂ ਕਰਵਾ ਚੌਥ ਦਾ ਫੰਕਸ਼ਨ ਹੋ ਗਿਆ ਤੀਆਂ ਤੀਸ ਦੀਆਂ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਉਂਦੇ ਨੇ ਤਾਂ ਮੈਂ ਮੈਮ ਨੂੰ ਕਹੂੰਗੀ ਕਿ ਬਹੁਤ ਵਧੀਆ ਇਸ ਲੈਵਲ ਤੇ ਕਰਾਉਣ ਕਿ ਹਰ ਫੰਕਸ਼ਨ ਦੇ ਵਿੱਚ ਆਪਾਂ ਐਨੇ ਕੁ ਵਧੀਆ ਖਰੇ ਉੱtre ਕਿ ਸਾਰੇ ਪੰਜਾਬੀ ਸੱਭਿਆਚਾਰ ਨੂੰ ਪਤਾ ਲੱਗੇ ਕਿ ਪੰਜਾਬੀ ਸੱਭਿਆਚਾਰ ਨੂੰ ਲੋਕ ਭੁੱਲਦੇ ਜਾ ਰਹੇ ਆ ਠੀਕ ਹੈ ਵੀ ਉਹਦੇ ਵਿੱਚ ਨਾ ਅੱਜਕੱਲ ਦੇ ਬੱਚੇ ਨੂੰ ਕਿਸੇ ਨੂੰ ਨੂੰ ਪਤਾ ਕਿ ਪੰਜਾਬੀ ਸੱਭਿਆਚਾਰ ਕੀ ਆ ਠੀਕ ਹੈ ਇਸ ਇਹਦੇ ਵਿੱਚ ਆਪਾਂ ਨੂੰ ਇਹ ਪਤਾ ਲੱਗਦਾ ਕਿ ਪੰਜਾਬੀ ਪਹਿਰਾਵਾ ਪਾ ਕੇ ਆਪਾਂ ਜਦੋਂ ਤੀਆਂ ਤੀਜ਼ੀਆਂ ਮਨਾਉਂਦਿਆਂ ਤਾਂ ਹਰ ਇੱਕ ਬੱਚੇ ਨੂੰ ਪਤਾ ਲੱਗਦਾ ਕਿ ਤੀਆਂ ਤੀਜ਼ੀਆਂ ਦਾ ਫੰਕਸ਼ਨ ਕੀ ਆ ਹੋਰ ਵੀ ਕੋ ਗੈਸਟ ਕੋ ਹੋ ਰਹੇ ਇਹਦੇ ਵਿੱਚ ਗੈਸਟ ਆ ਰਹੇ ਆ ਮੈਮ ਪ੍ਰਭਤਾ <li>ਵਾਲ ਜੀ ਜੋ ਕਿ ਇਸ ਦੇ ਵਿੱਚ ਯੂਰੀ ਹੈਡ ਨੇ ਤੇ ਉਹਦੇ ਇਲਾਵਾ ਆਪਣੇ ਇੱਥੇ ਆ ਰਹੇ ਹੈਗੇ ਆ ਅ ਫਸਾਨਾ ਖਾਨ ਦੀ ਪੈਨ ਅ ਰਫਤਾਰ ਕੌਰ ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੈਂ ਸ਼ਹਿਰ ਦੇ ਵਿੱਚ ਤੀਆਂ ਦਾ ਮੇਲਾ ਕਰਵਾ ਰਹੀਆਂ ਜੋ ਕਿ 19 ਜੁਲਾਈ ਨੂੰ ਦਿਨ ਸ਼ਨੀਵਾਰ 11 ਵਜੇ ਤੋਂ ਲੈ ਕੇ 6 ਵਜੇ ਤੱਕ ਰਾਇਲ ਐਂਡ ਪੈਲੇਸ ਦੇ ਵਿੱਚ ਬਠਿੰਡੇ ਟੀਵੀ ਟਾਵਰ ਦੇ ਸਾਹਮਣੇ ਉੱਥੇ ਮਨਾਇਆ ਜਾ ਰਿਹਾ ਤੇ ਮੇਰੇ ਹੋਮ ਹੋਮ ਆ ਕੇ ਸਾਰੇ ਪਹੁੰਚੋ ਤੇ ਜਿਨ੍ਹਾਂ ਨੇ ਵੀ ਟਿਕਟਾਂ ਜਾਂ ਸਟਾਲਸ ਵਗੈਰਾ ਕੁਝ ਵੀ ਲੈਣਾ ਕਰਨਾ ਹੈ ਤਾਂ ਮੈਨੂੰ ਕਾਲ ਕਰ ਲਓ ਮੇਰਾ ਨੰਬਰ ਡਿਸਪਲੇ ਤੇ ਆ ਜਾਓ ਥੈਂਕ ਯੂ ਨੰਬਰ 76140 82528 ਤੇ ਕਾਲ ਕਰ ਲਓ ਅਣੀ ਬੈਡੋ ਮੈਨੂੰ ਜੀ ਤੀਆਂ ਦਾ ਮੇਲਾ ਕਰਵਾ ਰਹੇ ਨੇ ਇਹਦੇ ਵਿੱਚ ਬੋਲੀਆ ਕੀਤਾ ਪੈਂਦੇ ਨੇ ਤੁਸੀਂ ਬੋਲੀਆ ਬਾਕੀ ਤੁਹਾਨੂੰ ਕਰੂ ਹਾਂਜੀ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਬਠਿੰਡਾ ਵਾਸੀਆਂ ਨੂੰ ਮੇਰੀ ਭੈਣ ਛੋਟੀ ਭੈਣ ਮਨਪ੍ਰੀਤ ਕੌਰ ਜੋ ਹਰ ਸਾਲ ਇਵੈਂਟ ਕਰਵਾਉਂਦੇ ਆ ਇਸ ਵਾਰ ਵੀ ਵਧੀਆ ਹਮਮਹਮਾ ਕੇ ਇਵੈਂਟ ਕਰਵਾ ਰਹੇ ਹੈਗੇ ਉਹ ਤੀਆਂ ਤੀਜ ਦੀਆਂ ਬਠਿੰਡਾ ਦੇ ਵਿੱਚ ਸੋ ਇਹਦੇ ਵਿੱਚ ਸਾਰੇ ਪੰਜਾਬੀ ਸੱਭਿਆਚਾਰ ਪਹਿਰਾਵੇ ਦਿਖਾਏ ਜਾਣਗੇ ਕੋਈ ਵੀ ਵੈਸਟਰਨ ਡਰੈਸ ਨਹੀਂ ਪਾਈ ਜਾਊਗੀ ਤੇ ਐਂਡ ਇਹਦੇ ਵਿੱਚ ਬਸ ਇਹੀ ਦੱਸਿਆ ਜਾਊਗਾ ਕਿ ਆਉ ਤੀਆਂ ਮਨਾਓ ਤੇ ਤੀਆਂ ਦੇ ਵਿੱਚ ਜੋ ਵੀ ਬੋਲੀਆਂ ਹੁੰਦੀਆਂ ਜੋ ਕਿ ਆਪਣੇ ਪੁਰਾਣੇ ਰਸੇ ਦੇ ਵਿੱਚ ਪਾਈਆਂ ਜਾਂਦੀਆਂ ਸੀਗੀਆਂ ਤੇ ਅੱਜ ਕੱਲ੍ਹ ਉਹ ਅਲੋਪ ਹੋ ਰਹੀਆਂ ਉਹ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆ ਰਹੇ ਹਾਂ ਸੋਣ ਚੜ ਗਿਆ ਤੀਆਂ ਦੇ ਦਿਨ ਨੇੜੇ ਕੁੜੀ ਮਾਏ ਚੰਦ ਵੀਰ ਨੂੰ ਸੋਣ ਚੜ ਗਿਆ ਤੀਆਂ ਦੇ ਦਿਨ ਨੇੜੇ ਕੱਲੀ ਮਾਏ ਚੰਦ ਵੀਰ ਨੂੰ தன தூனா ஆயே பராவா வாலி தூ தூனா ஆய வயப்பா வாலிய தைத்தோ டரது ஆய சசிய வட மே தைத்தோர நாய சசியமே அக்க